Rozana Spokesman ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਿੰਸ ਸੁਨਿਆਲ। ਤਾਂ ਵਿੱਤ ਮੰਤਰੀ ਵੱਲੋਂ ਬਜਟ ਪੇਸ਼ ਕੀਤਾ ਗਿਆ। ਬਜਟ ਦੇ ਵਿੱਚ ਕੀ ਕੀ ਸਸਤਾ ਹੋਇਆ, ਕਿਸ ਕਿਸ ਤਰੀਕੇ ਨਾਲ ਕਿਹੜੀਆਂ-ਕਿਹੜੀਆਂ ਚੀਜ਼ਾਂ ਮਹਿੰਗੀਆਂ ਹੋਈਆਂ, ਉਸ ਤੇ ਵੀ ਚਰਚਾ ਹੋ ਰਹੀ ਹੈ। ਪਰ Income Tax ਸਲੈਬ 'ਚ ਵੱਡੇ ਬਦਲਾਅ ਕੀਤੇ ਗਏ ਨੇ, ਉਹ ਕਿਹੜੇ ਬਦਲਾਅ ਆ ਉਸ ਦੇ ਪਹਿਲੇ ਪਹਿਲਾਂ ਜਾਣਕਾਰੀ ਦੇ ਦਿੰਦੇ ਹਾਂ ਕਿਸ ਤਰੀਕੇ ਦੇ ਨਾਲ ਇਸ ਸਲੈਬ 'ਚ ਬਦਲਾਅ ਕੀਤੇ ਗਏ ਨੇ। ਪੱਚੀ ਹਜ਼ਾਰ ਰੁਪਏ ਤੋਂ ਵੱਧ ਤਨਖਾਹ ਵਾਲਿਆਂ ਨੂੰ ਕਿੰਨਾ ਟੈਕਸ ਦੇਣਾ ਪਵੇਗਾ, ਪਹਿਲਾਂ ਕੀ ਰਾਹਤ ਹੁੰਦੀ ਸੀ, ਇਸ ਦੇ ਬਾਰੇ ਜਾਣਕਾਰੀ ਦੇ ਰਹੇ ਹਾਂ ਤੁਹਾਨੂੰ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜ਼ੀਰੋ ਤੋਂ ਤਿੰਨ ਲੱਖ ਰੁਪਏ ਸਾਲਾਨਾ ਤਨਖਾਹ ਵਾਲਿਆਂ ਨੂੰ ਕੋਈ ਟੈਕਸ ਨਹੀਂ ਦੇਣਾ ਪਵੇਗਾ। ਤਿੰਨ ਤੋਂ ਸੱਤ ਲੱਖ ਰੁਪਏ ਸਾਲਾਨਾ ਤਨਖਾਹ ਵਾਲਿਆਂ ਨੂੰ ਪੰਜ ਫੀਸਦ ਦਾ ਟੈਕਸ ਦੇਣਾ ਪਵੇਗਾ। ਉਸ ਤੋਂ ਬਾਅਦ ਜੇਕਰ ਗੱਲ ਕਰੀਏ ਦਸ ਤੋਂ ਬਾਰਾਂ ਲੱਖ ਰੁਪਏ ਸਾਲਾਨਾ ਵਾਲਿਆਂ ਨੂੰ ਲੱਗੇਗਾ ਪੰਦਰਾਂ ਫੀਸਦ ਦੀ ਟੈਕਸ ਔਰ ਬਾਰਾਂ ਤੋਂ ਪੰਦਰਾਂ ਲੱਖ ਵਾਲਿਆਂ ਨੂੰ ਲੱਗੇਗਾ ਵੀਹ ਫੀਸਦੀ ਟੈਕਸ ਔਰ ਪੰਦਰਾਂ ਲੱਖ ਤੋਂ ਵੱਧ ਸਾਲਾਨਾ ਇਨਕਮ ਵਾਲਿਆਂ ਨੂੰ ਤੀਹ ਫੀਸਦ ਟੈਕਸ ਲੱਗੇਗਾ। ਹਾਲਾਂਕਿ ਪਹਿਲਾਂ ਜੇਕਰ ਗੱਲ ਕੀਤੀ ਜਾਵੇ ਸੱਤ ਲੱਖ ਤੱਕ ਕੋਈ ਵੀ ਟੈਕਸ ਨਹੀਂ ਲੱਗਦਾ ਸੀ। ਇਸ ਕਰਕੇ ਹੁਣ ਦੱਸਦੇ ਚੱਲਦੇ ਹਾਂ ਤੁਹਾਨੂੰ ਕਿ ਪੱਚੀ ਹਜ਼ਾਰ ਤੋਂ ਵੱਧ ਜਿਸ ਦੀ ਤਨਖਾਹ ਆ, ਉਸ ਦੀ ਸਾਲਾਨਾ ਤਨਖਾਹ ਤਿੰਨ ਲੱਖ ਤੋਂ ਵੱਧ ਬਣਦੀ ਹੈ। ਤਾਂ ਦੱਸਦੇ ਚੱਲਦੇ ਹਾਂ, ਤੀਹ ਹਜ਼ਾਰ ਤਨਖਾਹ ਵਾਲੇ ਵਿਅਕਤੀ ਨੂੰ ਦੇਣਾ ਪਵੇਗਾ ਸਾਲਾਨਾ ਅਠਾਰਾਂ ਹਜ਼ਾਰ ਰੁਪਏ ਔਰ ਚਾਲੀ ਹਜ਼ਾਰ ਤਨਖਾਹ ਵਾਲੇ ਨੂੰ ਦੇਣਾ ਪਵੇਗਾ ਚੌਵੀ ਹਜ਼ਾਰ ਰੁਪਏ ਸਾਲਾਨਾ ਟੈਕਸ। ਪੰਜਾਹ ਹਜ਼ਾਰ ਜਿਸ ਦੀ ਤਨਖਾਹ ਆ, ਉਸ ਨੂੰ ਤੀਹ ਹਜ਼ਾਰ ਰੁਪਏ ਸਾਲਾਨਾ ਟੈਕਸ ਦੇਣਾ ਪਵੇਗਾ ਔਰ ਸੱਠ ਹਜ਼ਾਰ ਰੁਪਏ ਵਾਲੇ ਵਿਅਕਤੀ ਨੂੰ ਛੱਤੀ ਹਜ਼ਾਰ ਰੁਪਏ ਟੈਕਸ ਸਾਲਾਨਾ ਦੇਣਾ ਪਵੇਗਾ। ਸੱਤਰ ਹਜ਼ਾਰ ਵਾਲੇ ਵਿਅਕਤੀ ਨੂੰ ਬਿਆਲੀ ਹਜ਼ਾਰ ਸਾਲਾਨਾ ਟੈਕਸ ਦੇਣਾ ਪਵੇਗਾ। ਕੀ ਇਸ ਦੇ ਵਿੱਚ ਰਾਹਤ ਕੀ ਹੈ, ਇਸ ਸਲੈਬ ਦੇ ਵਿੱਚ ਜੋ ਰਾਹਤ ਮਿਲੀ ਹੈ ਲੋਕਾਂ ਨੂੰ, ਉਸ ਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਮਹਿਲਾਵਾਂ ਦੇ ਲਈ ਜਿੱਥੇ ਤਿੰਨ ਲੱਖ ਕਰੋੜ ਰੁਪਏ ਜਿਹੜੇ ਆ ਜਾਰੀ ਕੀਤੇ ਗਏ ਆ, ਨੌਜਵਾਨਾਂ ਦੇ ਲਈ ਜਾਰੀ ਕੀਤੇ ਗਏ ਨੇ ਔਰ ਨਿਊ ਟੈਕਸ ਰਿਲੀਜ਼ 'ਚ ਵੱਡੇ ਬਦਲਾਅ ਕੀਤੇ ਗਏ ਨੇ। ਨਿਊ ਟੈਕਸ ਰਿਲੀਜ਼ 'ਚ ਵੱਡੇ ਬਦਲਾਅ ਕੀਤੇ ਗਏ ਨੇ। ਸਟੈਂਡਰਡ ਜਿਹੜਾ ਪਹਿਲੇ ਪੰਜਾਹ ਹਜ਼ਾਰ ਦਾ ਸਟੈਂਡਰਡ ਡਿਡਕਸ਼ਨ ਸੀਗਾ, ਤਾਂ ਹੁਣ ਜਿਹੜਾ ਆ ਨਿਊ ਟੈਕਸ ਰਿਜ਼ਮ ਦੇ ਵਿੱਚ ਤਿੰਨ ਲੱਖ ਦਾ ਜਿਹੜਾ ਅੱਗੇ ਕੀਤਾ ਗਿਆ ਹੈ ਔਰ ਨਿਊ ਟੈਕਸ ਰਿਜ਼ਮ 'ਚ ਤਿੰਨ ਤੋਂ ਸੱਤ ਲੱਖ ਵਾਲਿਆਂ ਨੂੰ ਇਹ ਝਟਕਾ। ਸਾਡੇ ਨਾਲ ਮਾਹਰ ਸਾਡੇ ਨਾਲ ਅਨਿਲ ਜੁੜ ਚੁੱਕੇ ਨੇ। ਅਨਿਲ, ਕਿਸ ਤਰੀਕੇ ਨਾਲ ਦੇਖਿਆ ਜਾਵੇ ਜੋ ਇਹ ਬਦਲਾਅ ਕੀਤੇ ਗਏ ਨੇ ਟੈਕਸ ਸਲੈਬ 'ਚ, ਇਸ ਨਾਲ ਲੋਕਾਂ ਨੂੰ ਕੀ ਫਾਇਦਾ ਹੋਵੇਗਾ? ਔਰ ਬਹੁਤ ਸਾਰੇ ਲੋਕ ਅਜਿਹਾ ਸੋਚ ਰਹੇ ਨੇ ਕਿ ਸਾਡਾ ਨੁਕਸਾਨ ਹੈ, ਕਿਉਂਕਿ ਹੁਣ ਸਾਨੂੰ ਵੀ ਅੱਜ ਪਹਿਲਾਂ ਸੱਤ ਲੱਖ ਤੱਕ ਜਿਹੜਾ ਟੈਕਸ ਨਹੀਂ ਦੇਣਾ ਪੈਂਦਾ ਸੀ, ਹੁਣ ਕਹਿ ਰਹੇ ਕਿ ਸਾਨੂੰ ਵੀ ਦੇਣਾ ਪਵੇਗਾ। ਇਸ ਦਾ ਫਾਇਦਾ ਕੀ ਹੋਵੇਗਾ?
ਦੇਖੋ ਜੀ, Income Tax ਦੇ ਅੰਦਰ ਅੱਜ ਦੀ ਡੇਟ 'ਚ ਸਾਡੇ ਕੋਲ ਗਵਰਨਮੈਂਟ ਨੇ ਦੋ ਸਕੀਮ ਦਿੱਤੀਆਂ। ਇੱਕ ਨੂੰ ਅਸੀਂ ਓਲਡ ਸਕੀਮ ਕਹਿੰਦੇ ਹਾਂ ਔਰ ਇੱਕ ਨੂੰ ਨਿਊ ਰਜੀਮ ਸਕੀਮ ਕਹਿੰਦੇ ਹਾਂ।
ਜੀ।
ਓਲਡ ਸਕੀਮ ਦੇ ਵਿੱਚ ਕੀ ਸੀਗਾ ਕਿ ਸਾਨੂੰ ਕੁਝ ਸੇਵਿੰਗਸ ਮਿਲਦੀਆਂ ਸੀਗੀਆਂ, ਜਿਵੇਂ ਏਟੀ ਸੀ ਦੇ ਅੰਦਰ ਐਲ I C the scheme ਸੀ ਜਾਂ ਹਾਊਸਿੰਗ ਲੋਨ ਦੀ ਸਕੀਮ ਸੀਗੀ ਜਾਂ ਐਜੂਕੇਸ਼ਨ ਦੀ ਸਕੀਮ ਸੀਗੀ ਜਾਂ ਪੋਸਟ ਆਫਿਸ ਦੀ ਸਕੀਮ ਜਾਂ ਐਫ ਡੀ ਦੀ ਸਕੀਮ ਸੀ।
ਜੀ।
ਉਹਦੇ ਨਾਲ ਕੀ ਹੁੰਦਾ ਸੀ ਕਿ ਜਿੰਨਾ ਮੈਂ ਪੈਸਾ ਉੱਥੇ ਇਨਵੈਸਟ ਕਰਦਾ ਸੀ, ਉਹ ਪੈਸਾ ਮੇਰੀ ਟੈਕਸੇਬਲ ਇਨਕਮ 'ਚੋਂ ਰਿਡਿਊਸ ਹੋ ਜਾਂਦਾ ਸੀ, ਜਿਹਦੇ ਨਾਲ ਮੇਰਾ ਟੈਕਸ ਘੱਟ ਜਾਂਦਾ ਸੀਗਾ।
ਜੀ।
ਤੇ ਬਹੁਤ ਸਾਰੇ ਲੋਕ ਜਿਹੜੇ ਕਿ ਸਾਡੇ ਜਿਹੜੇ ਹਿੰਦੁਸਤਾਨੀਆਂ ਦੀ ਇੱਕ ਪ੍ਰਵਿਰਤੀ ਰਹੀ ਹੈ ਸ਼ੁਰੂ ਤੋਂ ਕਿ ਅਸੀਂ ਸੇਵਿੰਗ 'ਚ ਬਲੀਵ ਕਰਦੇ ਹਾਂ।
ਹੂੰ
ਕੋਈ ਇਹ ਮੰਨਿਆ ਜਾਂਦਾ ਸਾਡੇ ਹਿੰਦੁਸਤਾਨ ਦੇ ਸਾਡੇ ਸੰਸਕਾਰਾਂ ਵਿੱਚ ਕਿ ਜਿਹੜੀ ਸੇਵਿੰਗ ਹੈ ਉਹ ਬੰਦੇ ਦੇ ਬੁਰੇ ਵਕਤ ਵਾਸਤੇ ਕੰਮ ਆਉਂਦੀ ਹੈ, ਇਸ ਕਰਕੇ ਸੇਵਿੰਗ ਕਰਨੀ ਚਾਹੀਦੀ ਹੈ। ਬੁਰਾ ਟਾਈਮ ਕਿਤੇ ਵੀ ਆ ਸਕਦਾ, ਜਿਹੜਾ ਕਿ ਅਸੀਂ ਪਿਛਲੇ ਸਾਲਾਂ 'ਚ ਦੇਖਿਆ ਵੀ ਹੈ।
ਜੀ
ਦੋ ਹਜ਼ਾਰ ਅੱਠ ਦੇ ਵਿੱਚ ਜਦੋਂ ਵਰਲਡ ਰਿਸੈਸ਼ਨ ਆਇਆ ਸੀ, ਉਦੋਂ ਵੀ ਹਿੰਦੁਸਤਾਨ ਬਚਿਆ ਰਿਹਾ ਕਿਉਂਕਿ ਹਿੰਦੁਸਤਾਨੀਆਂ ਨੇ ਸੇਵਿੰਗ ਕੀਤੀ ਹੋਈ ਸੀਗੀ।
ਹੂੰ
ਜਦੋਂ ਕੋਵਿਡ ਆਇਆ, ਉਦੋਂ ਵੀ ਲੋਕੀ ਸੇਵਿੰਗ ਕਰਕੇ ਹੀ ਬਚੇ ਰਹੇ, ਬਾਕੀ ਪੂਰੇ ਵਰਲਡ ਅੰਦਰ ਬੁਰਾ ਹਾਲ ਹੋਇਆ। ਲੇਕਿਨ ਹੁਣ ਜਿਹੜੀ ਸਕੀਮ, ਜਿਹੜੀ ਨਿਊ ਸਕੀਮ ਹੈ, ਉਹਦੇ 'ਚ ਗਵਰਨਮੈਂਟ ਦਾ ਜਿਹੜਾ ਇੱਕ ਸੋਚਣ ਦਾ ਤਰੀਕਾ ਹੈ ਉਹ ਹੈ ਕਿ ਗਵਰਨਮੈਂਟ ਚਾਹੁੰਦੀ ਹੈ ਕਿ ਲੋਕੀ ਸੇਵਿੰਗਸ ਨਾ ਕਰਨ ਔਰ ਪੈਸਾ ਮਾਰਕੀਟ 'ਚ ਖਰਚਣ।
ਜੀ।
ਇਸ ਕਰਕੇ ਉਹ ਜਿਹੜੀ ਨਵੀਂ ਸਕੀਮ ਆ, ਉਹਨੂੰ ਲਗਾਤਾਰ ਇੱਕ ਵਧੀਆ ਆਪਸ਼ਨ ਦੇ ਨਾਲ ਲੈ ਕੇ ਆਇਆ ਜਾ ਰਿਹਾ ਹੈ ਔਰ ਲੋਕਾਂ ਨੂੰ ਇੱਕ ਤਰ੍ਹਾਂ ਦਾ ਇਨਡਾਇਰੈਕਟਲੀ ਮੈਸੇਜ ਦਿੱਤਾ ਜਾ ਰਿਹਾ ਹੈ ਕਿ ਤੁਸੀਂ ਓਲਡ ਸਕੀਮ ਛੱਡ ਦਿਓ, ਤੁਸੀਂ ਸੇਵਿੰਗ ਨਾ ਕਰੋ, ਖਰਚਾ ਕਰੋ।
ਇੱਕ ਤਰ੍ਹਾਂ ਦਾ ਅਨਿਲ ਇਹ ਸਮਝਿਆ ਜਾਵੇ ਕਿ ਇਹ ਜੋ ਨਵੀਂ ਸਕੀਮ ਹੈ ਇਸ ਦਾ ਲੋਕਾਂ ਨੂੰ ਫਾਇਦਾ ਹੋਵੇਗਾ।
ਖਰਚਾ ਹੋਏਗਾ ਤਾਂ ਮਾਰਕੀਟ ਵਿੱਚ।
ਅਸੀਂ ਇਹ ਸਮਝਣਾ ਚਾਹੁੰਦੇ ਹਾਂ ਕਿ ਜਿਹੜੇ ਤਿੰਨ ਤੋਂ ਸੱਤ ਲੱਖ ਵਾਲੇ ਜਿਹੜੇ ਵਿਚਕਾਰ ਆਉਂਦੇ ਉਹਨਾਂ ਨੂੰ ਪੰਜ ਫੀਸਦੀ ਟੈਕਸ ਲੱਗੇਗਾ, ਉਸ ਦਾ ਕੀ ਫਾਇਦਾ ਹੋਵੇਗਾ ਸਾਲਾਨਾ?
ਦੇਖੋ, ਜਿਹੜੀ ਨਵੀਂ ਸਕੀਮ ਅੱਜ ਦੀ ਡੇਟ 'ਚ ਚੱਲ ਰਹੀ ਹੈ, ਉਹਦੇ ਵਿੱਚ ਟੈਕਸ ਰੇਟ ਘਟਾ ਕੇ ਗਵਰਨਮੈਂਟ ਨੇ ਸਕੀਮ ਲਾਗੂ ਕੀਤੀ ਸੀ ਪਿਛਲੇ ਸਾਲ। ਇੱਕ ਅੱਛੀ ਸਕੀਮ ਸੀ ਕਿ ਜਿਹੜੇ ਬੰਦੇ ਸੇਵਿੰਗ ਨਹੀਂ ਕਰਨਾ ਚਾਹੁੰਦੇ ਔਰ ਸਿੱਧਾ ਪੈਸਾ ਖਰਚ ਕਰਕੇ ਟੈਕਸ ਦਾ ਬੈਨੀਫਿਟ ਲੈਣਾ ਚਾਹੁੰਦੇ ਆ, ਉਹਨਾਂ ਵਾਸਤੇ ਸਕੀਮ ਇਹ ਅੱਛੀ ਹੈ।
ਹੂੰ
ਯੰਗਸਟਰ ਵਾਸਤੇ ਸਕੀਮ ਅੱਛੀ, ਕੋਈ ਯੰਗਸਟਰ ਸੇਵਿੰਗ ਤੇ ਬਿਲੀਵ ਨਹੀਂ ਕਰਦਾ।
ਜੀ
ਇਸ ਕਰਕੇ ਜਿਹੜੀ ਹੁਣ ਇਸ ਬਜਟ ਦੇ ਅੰਦਰ ਜਿਹੜੀ ਚੇਂਜਸ ਕੀਤੀਆਂ, ਉਸ ਚੇਂਜਸ ਦੇ ਨਾਲ ਇੱਕ ਵਿਅਕਤੀ ਨੂੰ ਜਿਹਦੀ ਜਿਹਦੀ ਇਨਕਮ ਪੰਦਰਾਂ ਲੱਖ ਰੁਪਏ ਤੱਕ ਹੈ, ਨਵੀਂ ਸਕੀਮ ਦੇ ਅੰਦਰ ਉਹਨੂੰ ਸਤਾਰਾਂ ਹਜ਼ਾਰ ਪੰਜ ਸੌ ਰੁਪਏ ਤੱਕ ਦਾ ਬੈਨੀਫਿਟ ਮਿਲ ਜਾਏਗਾ। ਉਸ ਤੋਂ ਇਲਾਵਾ ਇਹਦੀ ਜਿਹੜੀ ਸਟੈਂਡਰਡ ਡਿਡਕਸ਼ਨ ਜਿਹੜੀ ਪੰਜਾਹ ਹਜ਼ਾਰ ਸੀ, ਉਹ ਸਟੈਂਡਰਡ ਡਿਡਕਸ਼ਨ ਨੂੰ ਵਧਾ ਕੇ ਪਚੱਤਰ ਹਜ਼ਾਰ ਕੀਤਾ ਗਿਆ ਹੈ।
ਜੀ ਜੀ।
ਉੱਥੇ ਵੀ ਬੰਦੇ ਨੂੰ ਬੈਨੀਫਿਟ ਮਿਲਦਾ ਨਜ਼ਰ ਆ ਰਿਹਾ ਹੈ। ਤੋਂ ਉਸ ਤਰੀਕੇ ਨਾਲ ਨਵੀਂ ਸਕੀਮ ਜਿਹੜੀ
ਸਾਨੂੰ ਇਸ ਦੇ ਬਾਰੇ ਜ਼ਰੂਰ ਸਮਝਾਇਆ ਜਾਵੇ, ਜਿਹੜੀ ਇਹ ਪੰਜਾਹ ਫੀਸਦ ਤੋਂ ਪਚੱਤਰ ਫੀਸਦ ਦਾ ਸਟੈਂਡਰਡ ਡਿਡਕਸ਼ਨ ਕੀਤੀ ਗਈ ਹੈ, ਇਸ ਦੇ ਬਾਰੇ ਵਿਸਤਾਰ ਚ ਜ਼ਰੂਰ ਦੱਸਿਓ।
ਇਹਦੇ ਚ ਕੀ ਹੈ, ਮੰਨ ਲਓ ਕੋਈ ਵਿਅਕਤੀ ਜਿਹਦੀ ਸੈਲਰੀ ਪੰਜ ਲੱਖ ਰੁਪਇਆ ਹੈ ਤੇ ਉਹਨੂੰ ਪਹਿਲਾਂ ਸਟੈਂਡਰਡ ਡਿਡਕਸ਼ਨ ਪੰਜਾਹ ਹਜ਼ਾਰ ਮਿਲਦੀ ਸੀ, ਹੁਣ ਉਹ ਸਟੈਂਡਰਡ ਡਿਡਕਸ਼ਨ ਪਚੱਤਰ।
ਠੀਕ ਹੈ ਜੀ, ਸਾਡੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ? ਤਾਂ ਬਿਲਕੁਲ ਜਿਸ ਤਰੀਕੇ ਨਾਲ ਉਹਨਾਂ ਨੇ ਦੱਸਿਆ ਹੈ ਕਿ ਪੰਦਰਾਂ ਲੱਖ ਰੁਪਏ ਤੱਕ ਦਾ ਜੋ ਨਵੀਂ ਸਕੀਮ ਹੈ, ਜੋ ਨਵੇਂ ਸਲੈਬ ਹੈ, ਪੰਦਰਾਂ ਲੱਖ ਰੁਪਏ ਤੱਕ ਜੋ ਟੈਕਸ ਦੇਣਗੇ ਉਹਨਾਂ ਨੂੰ ਕਰੀਬ ਸਤਾਰਾਂ ਹਜ਼ਾਰ ਰੁਪਏ ਤੱਕ ਦਾ ਫਾਇਦਾ ਹੋਵੇਗਾ। ਔਰ ਪਹਿਲਾਂ ਪੰਜਾਹ ਹਜ਼ਾਰ ਦਾ ਸਟੈਂਡਰਡ ਡਿਡਕਸ਼ਨ ਸੀਗਾ, ਹੁਣ ਉਹ ਪਚੱਤਰ ਫੀਸਦ ਕਰ ਦਿੱਤਾ ਗਿਆ ਹੈ। ਪਚੱਤਰ ਫੀਸਦ ਇਸ ਦੇ ਵਿਚਕਾਰ ਤੁਹਾਨੂੰ ਦੱਸ ਦਈਏ, ਪਚੱਤਰ ਫੀਸਦ ਜਿਹੜਾ ਡਿਡਕਸ਼ਨ ਕੀਤਾ ਗਿਆ ਸਾਲਾਨਾ, ਉਸ ਤੋਂ ਤੁਹਾਨੂੰ ਬਹੁਤ ਛੂਟ ਮਿਲੇਗੀ, ਕਿਉਂਕਿ ਜਿਸ ਤਰੀਕੇ ਦੇ ਨਾਲ ਭਾਰਤ ਦੇ ਨੌਜਵਾਨ ਹੁਣ ਸੇਵਿੰਗਸ ਦੇ ਵਿੱਚ ਜ਼ਿਆਦਾ ਯਕੀਨ ਨਹੀਂ ਕਰਦੇ, ਤਾਂ ਮਾਰਕੀਟ ਦੇ ਵਿੱਚ ਪੈਸਾ ਲਗਾਉਣ ਦੇ ਲਈ ਉਹਨਾਂ ਨੌਜਵਾਨਾਂ ਦਾ, ਉਹਨਾਂ ਨੂੰ ਰਾਹਤ ਦੇਣ ਦੇ ਲਈ ਇਸ ਬਜਟ, ਇਸ ਨਵੀਂ ਸਕੀਮ ਨੂੰ ਲਿਆਂਦਾ ਗਿਆ, ਕਿਉਂਕਿ ਜਿਸ ਤਰੀਕੇ ਦੇ ਨਾਲ ਖਰਚੇ ਨੇ ਉਸ ਤਰੀਕੇ ਦੇ ਨਾਲ ਜਿਹੜੇ ਨੌਜਵਾਨ ਨੇ, ਯੰਗਸਟਰ ਨੇ, ਉਹ ਸੇਵਿੰਗ ਨਹੀਂ ਕਰਦੇ ਆ। ਇੱਕ ਵਾਰ ਫਿਰ ਤੋਂ ਤੁਹਾਨੂੰ ਮੈਂ ਆਸਾਨ ਭਾਸ਼ਾ 'ਚ ਸਮਝਾ ਦੇਵਾਂ, ਪੰਜਾਹ ਹਜ਼ਾਰ ਰੁਪਏ ਜਿਸ ਦੀ ਤਨਖਾਹ ਆ ਉਸ ਨੂੰ ਕਿੰਨਾ ਟੈਕਸ ਲੱਗੇਗਾ, ਸੱਠ ਹਜ਼ਾਰ ਜਿਸ ਦੀ ਤਨਖਾਹ ਆ ਉਸ ਨੂੰ ਛੱਤੀ ਹਜ਼ਾਰ ਰੁਪਏ ਟੈਕਸ ਸਾਲਾਨਾ ਦੇਣਾ ਪਵੇਗਾ। ਪਰ ਇਸ ਦਾ ਸਾਲਾਨਾ ਤੁਹਾਨੂੰ ਫਾਇਦਾ ਵੀ ਹੋਵੇਗਾ, ਤੁਹਾਨੂੰ ਸਤਾਰਾਂ ਹਜ਼ਾਰ ਰੁਪਏ ਕਰੀਬ ਦਾ ਫਾਇਦਾ ਹੋਵੇਗਾ। ਤੁਹਾਡਾ ਪੈਸਾ ਜਿਹੜਾ ਇਨਕਮ ਟੈਕਸ ਰਾਹੀਂ ਨਵੀਂ ਸਕੀਮ ਦੇ ਤਹਿਤ ਮਾਰਕੀਟ ਦੇ ਵਿੱਚ ਲੱਗੇਗਾ। ਤਿੰਨ ਤੋਂ ਸੱਤ ਲੱਖ ਸਾਲਾਨਾ ਵਾਲਿਆਂ ਲਈ ਵੀ ਫਾਇਦਾ ਹੋਵੇਗਾ। ਪੰਦਰਾਂ ਲੱਖ ਰੁਪਏ ਤੱਕ ਜਿਹੜਾ ਜਿਹੜਾ ਵਿਅਕਤੀ ਟੈਕਸ ਦੇਵੇਗਾ ਉਸ ਨੂੰ ਛੂਟ ਹੈ ਇੱਕ ਤਰ੍ਹਾਂ ਦੀ। ਸੋ ਇਸ ਨੂੰ ਇਸ ਤਰੀਕੇ ਨਾਲ ਨਾ ਦੇਖਿਆ ਜਾਵੇ ਕਿ ਤੁਹਾਨੂੰ ਟੈਕਸ ਦੇਣਾ ਪਵੇਗਾ, ਪਰ ਤੁਹਾਨੂੰ ਉਸ ਦੀ ਰਾਹਤ ਵੀ ਮਿਲੇਗੀ, ਤੁਹਾਨੂੰ ਫਾਇਦਾ ਹੋਵੇਗਾ ਉਹਨਾਂ ਪੈਸਿਆਂ ਦਾ, ਕਿਉਂਕਿ ਜਦੋਂ ਵੀ ਤੁਸੀਂ ਇਨਕਮ ਟੈਕਸ ਭਰਦੇ ਹੋ ਤਾਂ ਤੁਹਾਨੂੰ ਉਸ ਦਾ ਸਾਲਾਨਾ ਜਿਹੜੀ I T return ਹੁੰਦੀ ਆ ਤਾਂ ਤੁਹਾਨੂੰ ਉਸ ਦਾ ਫਾਇਦਾ ਹੁੰਦਾ ਹੈ। ਕਿਉਂਕਿ ਨੌਜਵਾਨ ਜਿਹੜੇ ਆ ਉਹ ਇਹ ਚਾਹੁੰਦੇ ਕਿ ਸਾਨੂੰ ਕੋਈ ਟੈਕਸ ਨਾ ਦੇਣਾ ਪਵੇ, ਸੱਤ ਲੱਖ ਤੱਕ ਦਾ ਸਾਨੂੰ ਫ੍ਰੀ ਮਿਲੇ, ਅਸੀਂ ਕੋਈ ਟੈਕਸ ਨਾ ਦਈਏ, ਪਰ ਨਾ ਨਾ ਇੱਕ ਪਾਸੇ ਸੇਵਿੰਗ ਕਰਦੇ, ਨਾ ਕੋਈ ਇਨਵੈਸਟਮੈਂਟ ਕਰਦੇ ਆ। ਇਸ ਕਰਕੇ ਸਰਕਾਰ ਨੇ ਇਹ ਨਵੀਂ ਸਲੈਬ ਲਿਆਂਦੀ ਹੈ। ਇਸ ਨਵੀਂ ਸਲੈਬ ਦੇ ਤਹਿਤ ਤੁਸੀਂ ਜਦੋਂ ਟੈਕਸ ਪੇ ਕਰੋਗੇ ਤਾਂ ਤੁਹਾਨੂੰ ਉਸ ਦਾ ਫਾਇਦਾ ਹੋਵੇਗਾ। ਜੇਕਰ ਪੰਦਰਾਂ ਲੱਖ ਰੁਪਏ ਤੱਕ ਜਿਸ ਦੀ ਸਾਲਾਨਾ ਇਨਕਮ ਹੈ ਤਾਂ ਉਸ ਨੂੰ ਸਤਾਰਾਂ ਹਜ਼ਾਰ ਰੁਪਏ ਕਰੀਬ ਦਾ ਫਾਇਦਾ ਹੋਵੇਗਾ, ਜੋ ਕਿ ਇੱਕ ਚੰਗੀ ਗੱਲ ਹੈ ਨੌਜਵਾਨਾਂ ਦੇ ਲਈ ਇਹ ਚੰਗਾ, ਕਿਉਂਕਿ ਜਿਸ ਤਰੀਕੇ ਨਾਲ ਮਾਹਰ ਕਹਿ ਰਹੇ ਨੇ ਕਿ ਜਿਹੜੇ ਨੌਜਵਾਨ ਆ ਜਿਹੜੇ ਪੱਚੀ ਹਜ਼ਾਰ ਤੋਂ ਵੱਧ ਤਨਖਾਹ ਲੈਂਦੇ ਨੇ, ਅਸੀਂ ਛੱਬੀ ਹਜ਼ਾਰ ਤੋਂ ਸ਼ੁਰੂ ਕਰ ਲਈਏ, ਜਿਨ੍ਹਾਂ ਦੀ ਛੱਬੀ ਹਜ਼ਾਰ ਰੁਪਏ ਤਨਖਾਹ ਆ, ਪੰਦਰਾਂ ਲੱਖ ਰੁਪਏ ਤੱਕ ਜਿਸ ਦੀ ਸਾਲਾਨਾ ਬਣਦੀ ਆ ਉਸ ਹਿਸਾਬ ਦੇ ਨਾਲ, ਤਾਂ ਉਹਨੂੰ ਉਸ ਨੂੰ ਜਿਹੜਾ ਟੈਕਸ ਦੇਣਾ ਪਵੇਗਾ ਉਸ ਟੈਕਸ ਨਾਲ ਉਸ ਨੂੰ ਫਾਇਦਾ ਹੋਵੇਗਾ, ਸਤਾਰਾਂ ਹਜ਼ਾਰ ਰੁਪਏ ਕਰੀਬ ਦਾ ਫਾਇਦਾ ਹੋਵੇਗਾ। ਵੱਡੀ ਖਬਰ ਦੇ ਰਿਹਾ ਬਜਟ ਦੇ ਵਿੱਚ ਇਨਕਮ ਟੈਕਸ ਨੂੰ ਲੈ ਕੇ ਜੋ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਵਿਸਤਾਰ ਚ Rozana Spokesman ਤੇ। ਤੀਹ ਹਜ਼ਾਰ ਰੁਪਏ ਤਨਖਾਹ ਵਿਅਕਤੀ ਵਾਲੇ ਨੂੰ ਅਠਾਰਾਂ ਹਜ਼ਾਰ ਰੁਪਏ ਟੈਕਸ ਦੇਣਾ ਪਵੇਗਾ ਔਰ ਚਾਲੀ ਹਜ਼ਾਰ ਰੁਪਏ ਤਨਖਾਹ ਵਾਲੇ ਵਿਅਕਤੀ ਨੂੰ ਚੌਵੀ ਹਜ਼ਾਰ ਇਹ ਜਿਹੜਾ ਸਾਲਾਨਾ ਟੈਕਸ ਦੇਣਾ ਪਵੇਗਾ। ਪੰਜਾਹ ਹਜ਼ਾਰ ਜਿਸ ਦੀ ਤਨਖਾਹ ਆ ਉਸ ਨੂੰ ਤੀਹ ਹਜ਼ਾਰ ਸਾਲਾਨਾ ਟੈਕਸ ਦੇਣਾ ਪਵੇਗਾ। ਪਰ ਤੁਸੀਂ ਇਹ ਦੇਖੋ, ਤੁਸੀਂ ਤੀਹ ਹਜ਼ਾਰ ਟੈਕਸ ਦੇਵੋਗੇ ਤਾਂ ਤੁਹਾਨੂੰ ਸਤਾਰਾਂ ਹਜ਼ਾਰ ਰੁਪਏ ਦਾ ਫਾਇਦਾ ਹੋਵੇਗਾ ਜੋ ਤੁਹਾਨੂੰ ਰਿਟਰਨ ਹੋਵੇਗਾ। ਤਾਂ ਇਹ ਤੁਹਾਡਾ ਪੈਸਾ ਨਵੀਂ ਸਕੀਮ ਦੇ ਤਹਿਤ ਮਾਰਕੀਟ ਦੇ ਵਿੱਚ ਲਗਾਇਆ ਜਾਵੇਗਾ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।